ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਮੈਂ ਤੁਹਾਡਾ ਵੀਰ Bhatti Kumbherwalia। ਸੱਜਣੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube ਨੂੰ ਕਰ ਲਓ ਸਬਸਕ੍ਰਾਈਬ। ਅੱਜ ਨਾ ਸੱਜਣੋ ਤੁਹਾਡੇ ਵਾਸਤੇ ਇੱਕ ਬੜਾ ਸੋਹਣਾ ਗਿਫਟ ਲੈ ਕੇ ਆਇਆ, ਤੋਹਫਾ ਲੈ ਕੇ ਆਇਆ। ਤੁਸੀਂ ਮਜਬੂਰ ਕਰ ਦਿੰਦੇ ਹੋ, ਤੁਸੀਂ ਵੀਡੀਓ ਨੂੰ ਪਿਆਰ ਹੀ ਇੰਨਾ ਦਿੰਦੇ ਹੋ। ਸੱਜਣ ਪਿਆਰਿਓ, ਅੱਜ ਪਿੰਡ ਸੰਦਰੌਲੀ ਦੇ ਵਿੱਚ ਖੜੇ ਆ ਤੇ ਜ਼ਿਲ੍ਹਾ ਸ਼ਾਇਦ ਪੈ ਜਾਂਦਾ ਫਤਿਹਗੜ੍ਹ ਸਾਹਿਬ। ਤੇ ਕੈਮਰਾ ਮਾਰਦੀ ਉਸਤਾਦ। ਸੱਜਣੋ, ਬਾਈ ਇੰਗਲੈਂਡੀਏ ਦੇ ਘਰੇ ਖੜੇ ਆ, ਨਛੱਤਰ ਦੇ। ਸੱਜਣੋ, ਬੜਾ ਸੋਹਣਾ ਗਿਫਟ ਤੁਹਾਡੇ ਵਾਸਤੇ ਲੈ ਕੇ ਆਂਦਾ, ਤੁਸੀਂ ਹੈਰਾਨ ਰਹਿ ਜਾਓਗੇ ਯਾਰ ਦੇਖ ਕੇ। ਵੀਡੀਓ ਨੂੰ ਫੁੱਲ ਦੇਖਿਓ, ਬਿਲਕੁਲ ਗਿਣਤੀ ਦੇ ਘੰਟੇ ਚੱਲਿਆ ਹੋਇਆ ਗਿਫਟ ਹੈ। ਚਿੱਟੇ ਰੰਗ ਦੀ ਕਬੂਤਰੀ। ਥੋੜਾ ਜਿਹਾ ਤੁਹਾਨੂੰ ਮੈਂ ਦੱਸ ਦਿੰਦਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਹਿਲਾਂ ਆਪਾਂ ਬਾਈ ਨਛੱਤਰ ਨੂੰ ਮਿਲ ਲੈਂਦੇ ਆ ਵੀ ਕੀ ਗੱਲਬਾਤ ਹੈ, ਕਿੰਨੇ ਦੇ ਵਿੱਚ ਆਪਾਂ ਨੂੰ ਗਿਫਟ ਦਊਗਾ, ਤੇ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਜੋ ਸੱਜਣੋ, ਤੁਹਾਨੂੰ ਗਿਫਟ ਦਿਖਾਉਣੇ ਆ ਪਹਿਲਾਂ। ਸੱਜਣੋ, ਹੋਰ ਵੀ ਤੁਹਾਨੂੰ ਦੱਸਦਾ, ਬਾਈ ਸ਼ੌਂਕੀ ਬਾਹਲਾ। ਪਹਿਲਾਂ ਤਾਂ ਬਾਈ ਬੁਲਟ ਨੂੰ ਚਮਕਾਈ ਜਾਂਦਾ ਖੜਾ।
ਕੀ ਹਾਲ ਚਾਲ ਹੈ ਵੀਰ ਜੀ?
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਹੋਰ ਸੁਣਾ?
ਲੈ ਮਿੱਤਰ ਪਿਆਰਿਓ, ਬਾਈ ਨਛੱਤਰ ਹੈ।
ਵਧੀਆ ਵਧੀਆ। ਤੁਸੀਂ ਸੁਣਾ?
ਤੇ ਉਸਤਾਦ, ਆਪਾਂ ਪਹਿਲਾਂ ਗਿਫਟ ਦਿਖਾ ਦਈਏ।
ਹਾਂਜੀ, ਆਹ ਦਿਖਾ ਦਿਓ ਬਾਈ।
ਤੇ ਗਿਫਟ ਦਿਖਾਉਣੇ ਆ ਸੱਜਣੋ, ਜੁੜੇ ਰਹੋ ਸਾਡੇ ਨਾਲ। ਤੇ ਬਾਈ ਸ਼ੌਂਕੀ ਬਾਹਲਾ, ਪਹਿਲਾਂ ਤੇ ਇਹ ਦੇਖੋ ਵੀ ਬੁਲਟ ਨੂੰ ਲਿਸ਼ਕਾਂ ਮਾਰੀ ਜਾਂਦਾ ਹਨਾ।
ਬਾਈ ਬੁਲਟ ਦੇ ਕੱਪੜਾ ਮਾਰਦੇ ਦੀ ਬਾਈ।
ਹਾਂ,
ਇੱਧਰ ਆਪਣਾ SS 100 ਖੜਾ, ਸਾਰਾ ਓਰੀਜਨਲ ਆ ਵੀਰੇ, ਨਵੇਂ ਵਰਗਾ ਪਿਆ।
ਅੱਛਾ, ਇਹ ਵੀ ਓਰੀਜਨਲ ਆ।
ਹਾਂਜੀ ਬਾਈ, ਲੋਕ ਪੁੱਛਦੇ ਤਿਆਰ ਕਿੱਥੋਂ ਕਰਾਇਆ।
ਹਾਂ, ਅੱਛਾ, ਹੈਗਾ ਓਰੀਜਨਲ ਹੈ, ਮਤਲਬ ਹਰੇਕ ਤੁਸੀਂ ਸ਼ੌਂਕ ਨਾਲ ਚੀਜ਼ ਰੱਖਦੇ ਹੋ।
ਹਾਂ ਬਾਈ, ਓਰੀਜਨਲ। ਹਾਂ ਵੀਰੇ, ਸਾਰਾ ਓਰੀਜਨਲ। ਬਸ ਸ਼ੌਂਕ ਨਾਲ ਵੀਰੇ, ਸ਼ੌਂਕ ਨਾਲ।
ਓਕੇ, ਤੇ ਹੁਣ ਤੁਸੀਂ ਕੀਆ ਗੱਡੀ ਵੀ ਲਿਆਂਦੀ ਆ ਨਵੀਂ?
ਹਾਂ, ਕੀ ਆ ਲੈ ਕੇ ਆਏ ਵੀਰੇ ਆਪਾਂ, ਕੀ ਆ ਲੈ
ਅੱਛਾ, ਫਿਰ ਜਿਹੜਾ ਆਪਾਂ ਗਿਫਟ ਸੇਲ ਕਰਨਾ ਪਹਿਲਾਂ ਉਹ ਦਿਖਾਉਣੇ ਆ ਸੱਜਣੋ।
ਆ ਜਾਓ, ਤੁਹਾਨੂੰ ਦਿਖਾ ਦਿੰਦਾ ਬਾਈ।
ਤੇ ਲੈ ਬਾਈ ਦੇ ਪਹਿਲਾਂ ਮਾਈਕ ਲਾ ਦਈਏ, ਆਹ ਲਾ ਲਿਓ ਬਾਈ। ਤੇ ਲਓ ਮਿੱਤਰ ਪਿਆਰਿਓ, ਆਹ ਖੜਾ ਗਿਫਟ, ਆਹ ਗਿਫਟ ਆ ਸੱਜਣੋ ਤੁਹਾਡੇ ਵਾਸਤੇ ਆ।
ਆਹ ਦੇਖੋ ਵੀਰ ਗਿਫਟ ਆਪਣਾ।
ਹੁਣ ਦੇਖਦੇ ਆ ਵੀ ਕਿਹੜਾ ਭਾਗਾਂ ਵਾਲਾ ਹੋਊ ਯਾਰ ਜਿਹੜਾ ਗਿਫਟ ਦਾ ਲਾਹਾ ਲਊਗਾ। ਤੇ ਉਸਤਾਦ ਦੱਸ ਦਈਏ ਪਹਿਲਾਂ ਤੇ ਫਿਰ ਖੁੱਲ ਕੇ ਜੇ ਦੱਸ ਦਿਓ ਕੀ ਗੱਲਾਂ ਬਾਤਾਂ ਨੇ।
ਹਾਂਜੀ ਬਾਈ। ਹਾਂ ਬਾਈ, ਇਹ ਬਸ 20 ਮਾਡਲ ਆ ਬਾਈ, ਇਹ 2020 ਮਾਡਲ ਆ ਵਰਨਾ।
2020 ਮਾਡਲ ਹੈ, ਟੌਪ ਮਾਡਲ ਵਰਨਾ ਇਹ
ਹਾਂਜੀ, ਇਹ 1.4 ਆ ਬਾਈ, 1.4।
1.4।
ਇਹਦੀ ਐਵਰੇਜ ਵੱਧ ਹੁੰਦੀ ਹੈ, ਇੱਕ ਇਹਦਾ ਇੰਸ਼ੋਰੈਂਸ ਸਸਤਾ ਹੁੰਦਾ ਵੀਰੇ।
ਅੱਛਾ, ਇੰਸ਼ੋਰੈਂਸ ਇਹਦਾ ਸਸਤਾ ਹੁੰਦਾ ਹੈ।
ਜਿੱਦਾਂ ਜਿਹੜੀ 1.6 ਆ, ਉਹਦਾ 9500 ਹੁੰਦਾ ਜੇ ਥਰਡ ਪਾਰਟੀ ਵੀ ਕਰਾਉਂਦੇ, ਇਹਦਾ 4000 ਚ ਹੀ ਹੋ ਜਾਂਦਾ।
ਹਾਂ, ਅੱਛਾ ਜੀ,
ਬਾਕੀ ਇਹਦੀ ਸਰਵਿਸ ਦਾ ਬਹੁਤ ਫਰਕ ਆ।
ਓਕੇ। ਉਸਤਾਦ, ਇਹ ਸਾਰੀ ਗੱਡੀ ਓਰੀਜਨਲ ਹੈ?
ਸਾਰੀ ਓਰੀਜਨਲ ਆ ਬਾਈ। ਨਹੀਂ
ਫਿਰ VIP number ਆ, ਪਹਿਲਾਂ ਤਾਂ ਨੰਬਰ ਹੀ ਇਹਦਾ ਬਹੁਤ ਮਹਿੰਗਾ ਹੈ ਆਮ ਗੱਡੀਆਂ ਦੇ ਨਾਲੋਂ।
ਹਾਂ ਬਾਈ, ਚੰਡੀਗੜ੍ਹ ਚ ਮਹਿੰਗਾ ਮਿਲਦਾ ਨੰਬਰ ਇਹ, ਲੱਖ ਰੁਪਏ ਦਾ ਤਾਂ ਨੰਬਰ ਹੀ ਹੈ ਬਾਈ ਇਹ।
ਹਾਂ, ਚੰਡੀਗੜ੍ਹ 'ਚ। ਅੱਛਾ, ਲੱਖ ਦਾ ਤਾਂ ਆਪਾਂ ਇਹ ਫਾਇਦਾ ਕਰ ਦਾਂਗੇ ਅਗਲੇ ਦਾ, ਹਨਾ?
ਹਾਂਜੀ ਬਾਈ, ਪੇਡ ਵਾਲਾ ਨੰਬਰ, ਹਾਂ ਵਿੱਚ ਹੀ ਦੇ ਦਾਂਗੇ ਆਪਾਂ।
ਆਪਾਂ ਨੰਬਰ ਸੱਜਣੋਂ ਆਈ ਦੇ ਦਾਂਗੇ। ਤੇ ਹੁਣ ਤੁਹਾਨੂੰ ਨਾ ਇੰਟੀਰੀਅਰ ਸਿਸਟਮ ਦੀ ਗੱਡੀ ਦੇਖੋ ਪਹਿਲਾਂ ਸੱਜਣੋ।
ਸਾਰੀ ਬਾਈ ਉੱਕਣੀ ਨਵੀਂ ਪਈ ਆ ਗੱਡੀ, ਇੱਕ ਹੱਥ ਗੱਡੀ ਚੱਲੀ ਹੋਈ ਆ, ਮੇਰੇ ਤੋਂ ਬਿਨਾਂ ਕੋਈ ਚਲਾਉਂਦਾ ਨਹੀਂ।
ਹਾਂ, ਅੱਛਾ, ਤੁਹਾਡੇ ਤੋਂ ਬਿਨਾਂ ਕੋਈ ਨਹੀਂ ਚਲਾਉਂਦਾ।
ਹਾਂਜੀ ਹਾਂਜੀ, ਸੀਟ ਸੂਟ ਨਾ ਬਾਈ, ਸੀਟ ਕਵਰ ਹੋ ਗਏ, ਮੈਟ ਵਗੈਰਾ ਹੋ ਗਏ ਸਾਰੇ ਪਿੱਛੋਂ।
ਬਈ ਡੈਸ਼ਬੋਰਡ ਤੇ ਮਾਰਦੇ ਮੱਖੀ ਵੀ ਨਾ ਸੱਜਣੋਂ ਐ ਡਰਦੀ ਬੈਠਦੀ ਨਹੀਂ ਹੋਣੀ ਵੀ ਤਿਲਕ ਕੇ ਨਾ ਡਿੱਗ ਪਾ, ਲਿਸਕਾ ਮਾਰਦੀ ਆ ਪੂਰੀ, ਹਨਾ?
ਬਿਲਕੁਲ ਬਿਲਕੁਲ ਬਾਈ, ਸੁੱਚ ਲਾ ਕੇ ਦਿਖਾ ਦਿੰਦਾ ਬਾਈ ਆਪਾਂ।
ਅੱਛਾ, ਸਿਰਫ
55,000 ਚੱਲੀ ਹੋਈ ਹੋਊਗੀ ਸਿਰ। ਹਾਂਜੀ, ਬੋਨਟ ਖੋਲੋ ਬਾਈ।
ਅਤੇ ਬੋਰਨਟ ਖੋਲੀ ਹੈ ਨਾ।
ਹਾਂਜੀ, ਸਾਰੀ ਦੇਖ ਲਓ ਬਾਈ,
ਲੈ ਵੀ ਮਿੱਤਰ ਪਿਆਰਿਓ, ਅੱਜ ਗੱਡੀ ਅੰਦਰੋਂ ਕਢਵਾਈ ਆ। ਬਾਈ ਕਹਿੰਦਾ ਬਾਈ ਯਾਰ ਮੈਂ ਤਾਂ ਚਲਾਉਂਦਾ ਹੀ ਬਹੁਤ ਘੱਟ ਆ।
ਬਈ ਇੱਕ ਨੇ ਮੈਟ ਉਹ ਬਈ ਕਵਰ ਪਾਇਆ ਖੜਾ ਸੀ ਬਸ ਵਿਚਾਰੀ, ਅੱਜ ਸਟਾਰਟ ਕਰੀ ਆ ਮੈਨੂੰ ਲੱਗਦਾ ਮਹੀਨੇ ਬਾਅਦ।
ਮਹੀਨੇ ਬਾਅਦ ਅੱਜ ਸਟਾਰਟ ਕੀਤੀ ਆ।
ਹਾਂ ਬਾਈ, ਅੱਜ ਸਟਾਰਟ ਕਰੀ ਆ, ਫਿਰ ਫੇਰ ਲਾ ਦੇਣੀ ਆ ਉੱਥੇ। ਹੁਣ ਮੈਂ ਦੂਈ ਕੀਆ ਹੀ ਚਲਾਉਣਾ ਬਾਈ।
ਅੱਛਾ ਬਾਈ, ਸੱਜਣੋ ਬਾਈ ਕੀਆ ਗੱਡੀ ਚਲਾਉਂਦਾ ਤੇ ਇਹ ਗੱਡੀ ਬਿਲਕੁਲ ਐ ਖੜੀ ਆ ਯਾਰ, ਫ੍ਰੀ ਖੜੀ ਆ ਨਾ। ਤੇ ਜੇ ਕਿਸੇ ਭਰਾ ਨੇ ਲੈਣੀ ਹੈ ਸੱਜਣੋ ਸੰਪਰਕ ਕਰ ਲਿਓ, ਤੁਹਾਨੂੰ ਹੋਰ ਵੀ ਦਿਖਾਉਣੇ ਆ।
ਬਿਲਕੁਲ ਬਿਲਕੁਲ ਬਾਈ।
ਇੰਟੀਰੀਅਰ ਸਿਸਟਮ ਦੀ ਗੱਡੀ ਵੀ ਤੁਸੀਂ ਦੇਖ ਲਈ ਤੇ ਅੰਦਰੋਂ ਵੀ ਗੱਡੀ ਚੈੱਕ ਕਰ ਲਈ ਹਨਾ। ਤੇ ਬਾਈ ਹੁਣ ਲਾਈ ਤੇ ਟਾਇਰ ਦਿਖਾ ਦੇ ਗੱਡੀ ਦੇ ਕਰਾਂ।
ਹਾਂਜੀ ਬਾਈ, ਲਾਇਆ ਓਰੀਜਨਲ ਕੰਪਨੀ ਵੱਲੋਂ, ਹਜੇ ਤੱਕ ਬਾਈ ਟਿੱਪ ਚੇਪੀਆਂ ਵੀ ਲੱਗੀਆਂ ਪਈਆਂ ਨੇ ਲਾਇਆਂ ਤੇ।
ਆਹ ਓਰੀਜਨਲ ਨਾਲ ਦੀਆਂ ਲੱਗੀ, ਬਿਲਕੁਲ ਨਵੇਂ ਵਰਗੇ ਸੱਜਣੋ ਟਾਇਰ ਨੇ।
ਹਾਂ, ਟਾਇਰ ਨਵੇਂ ਵਰਗੇ ਟਾਇਰ ਨੇ ਬਾਈ। ਹਾਂਜੀ, ਇਹ ਦੇਖ ਲਓ ਤੁਸੀਂ ਚੇਪੀਆਂ ਵਗੈਰਾ ਸਾਰਿਆਂ ਤੇ ਸਟicker ਵੀ ਉਦਾਂ ਹੀ ਲੱਗੇ ਪਏ ਨੇ ਹਜੇ ਬਾਈ ਲਾਏ ਵੀਲਾਂ ਤੇ।
ਅੱਛਾ, ਤੇ ਲੈ ਮਿੱਤਰੋ ਚਾਰੇ ਟਾਇਰਾਂ ਤੇ ਕੈਮਰਾ ਮਾਰਦੀ ਹਨਾ।
ਹਾਂਜੀ ਬਾਈ,
ਸੱਜਣ ਪਿਆਰਿਓ ਸਪੈਸ਼ਲ ਗਿਫਟ ਆ ਤੁਹਾਡੇ ਵਾਸਤੇ ਯਾਰ, ਇੰਨੀ ਗੱਡੀ ਲੱਭਣੀ ਨਾ ਸਾਫ਼ ਬੜੀ ਪ੍ਰੋਬਲਮ ਆਉਂਦੀ ਆ, ਮੁਸ਼ਕਲ ਹੁੰਦੀ ਆ, ਪਰ ਤੁਹਾਡਾ ਸਮਾਂ ਵੀ ਖਰਾਬ ਨਹੀਂ ਹੋਊਗਾ ਹਨਾ। ਤੇ ਚੰਗੀ ਚੀਜ਼ ਤੁਹਾਨੂੰ ਮਿਲਣ ਲੱਗੀ ਆ।
ਬਿਲਕੁਲ ਬਾਈ ਬਿਲਕੁਲ।
ਪਿੰਡ ਬਾਈ ਸੰਦਰੌਲੀ। ਤੇ ਜੇ ਉਸਤਾਦ ਕਿਸੇ ਭਰਾ ਨੇ ਆਉਣਾ ਹੋਵੇ ਥੋੜੀ ਲੋਕੇਸ਼ਨ ਦੱਸਿਓ ਵੀ ਕਿੱਧਰ ਦੀ ਕਿੱਥੇ ਜਰਾ ਜਾਂ।
ਸੰਦਰੌਲੀ ਪਿੰਡ ਆ। ਹਾਂਜੀ ਬਾਈ। ਲੋਕੇਸ਼ਨ ਬਾਈ ਇਹ ਆਪਣਾ ਨਾਭਾ, ਨਾਭੇ ਨੂੰ ਵੀ ਆ ਸਕਦਾ ਜੇ ਬਾਈ ਨੇ ਕਿਸੇ ਨੇ ਬਰਨਾਲੀ ਸਾਈਡ ਤੋਂ ਆਉਣਾ, ਨਾਭਾ 20 ਕਿਲੋਮੀਟਰ ਆ।
ਓਕੇ ਓਕੇ,
ਜੇ ਕਿਸੇ ਨੇ ਲੁਧਿਆਣਾ ਸਾਈਡ ਤੋਂ ਆਉਣਾ ਤਾਂ ਖੰਨਾ 30 ਕੁ ਆਪਾਂ ਨੂੰ, ਸਰਹੰਦ ਵੀ 20 ਕੁ ਕਿਲੋਮੀਟਰ ਆ।
ਅੱਛਾ ਠੀਕ ਹੈ।
ਪਟਿਆਲਾ ਸਾਈਡ ਤੋਂ ਆਉਣਾ, ਪਟਿਆਲਾ ਆਪਾਂ ਨੂੰ 25, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਪੈਂਦਾ ਆਪਾਂ ਨੂੰ।
ਤੁਹਾਨੂੰ ਇਹ ਜ਼ਿਲ੍ਹਾ ਮਤਲਬ ਇਹਨੂੰ ਆਪਣਾ ਕਿਹੜਾ ਪੈ ਜਾਂਦਾ ਸੰਦਰੌਲੀ ਨੂੰ? ਜ਼ਿਲ੍ਹਾ ਪਟਿਆਲਾ ਪੈਂਦਾ ਹੈ, ਤਹਿਸੀਲ ਨਾਭਾ ਪੈ ਜਾਂਦੀ ਹੈ। ਤੇ ਲੈ ਮਿੱਤਰੋ ਮੈਂ ਪਹਿਲਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕਹਿਤਾ ਸੀਗਾ, ਹਾਂ ਕਿਉਂਕਿ ਸੈਂਟਰ ਜੇ ਚ ਆ ਗਏ।
ਬਿਲਕੁਲ ਹਾਂਜੀ। ਅੱਛਾ, ਨਾ ਆਪਾਂ ਨੂੰ ਪਟਿਆਲਾ, ਫਤਿਹਗੜ੍ਹ ਸਾਹਿਬ ਵੀ ਨੇੜੇ ਹੀ ਆ ਸਾਨੂੰ, ਉੱਦਾਂ ਨੇੜੇ ਫਤਿਹਗੜ੍ਹ ਸਾਹਿਬ 25 ਕਿਲੋਮੀਟਰ, ਫਤਿਹਗੜ੍ਹ ਸਾਹਿਬ 25 ਪਟਿਆਲਾ।
ਅੱਛਾ ਓਕੇ ਓਕੇ।
ਹਾਂਜੀ,
ਤੇ ਉਸਤਾਦ ਸ਼ੀਸ਼ੇ ਦੇ ਸਾਰੇ ਓਰੀਜਨਲ ਹੀ ਨੇ ਨਾਲ ਦੇ ਨੇ?
ਸਾਰੇ ਵੀਰੇ ਸਾਰੇ ਓਰੀਜਨਲ ਆ, ਫਰੰਟ ਸੀਸਾ ਵੀ, ਬੈਕ ਵੀ ਤੇ ਟਾਕੀਆਂ ਦੇ ਵੀ ਸਾਰੇ ਤੁਸੀਂ ਵਿੱਚੋਂ ਦੇਖ ਸਕਦੇ ਹੋ ਬਾਈ, ਨਵੀਂ ਵਰਗੀ ਪਈ ਆ।
ਅੱਛਾ ਓਕੇ।
ਤੁਹਾਨੂੰ ਡਿੱਗੀ ਦਿਖਾ ਦਿੰਦਾ, ਕਿਤੋਂ ਟੱਚਿੰਗ ਨਹੀਂ ਹੈਗੀ, ਕਿਤੋਂ ਕੋਈ ਪੀਸ ਨਹੀਂ ਪੇਂਟ, ਸਾਰੀ ਗੱਡੀ ਓਰੀਜਨਲ ਆ ਬਾਈ।
ਹਾਂ ਡਿੱਗੀ ਵੀ ਖੋਲ ਦੇ ਕਰਾਂ। ਅੱਛਾ ਲੈ ਵੀ ਸੱਜਣੋ ਸੀਟ ਕਵਰਾਂ ਦੀ ਜੇ ਗੱਲ ਕਰੀਏ ਹਨਾ, ਲੈਦਰ ਦੇ ਨੇ।
ਸੀਟ ਸੂਟ ਕਵਰ ਦੇਖ ਲਓ ਸਾਰੇ ਤੁਸੀਂ, ਸੱਤ ਦੇਖ ਲਓ ਗੱਡੀ ਦੀ, ਸੱਤ ਸੁੱਤ ਨਵੀਂ ਪਈ ਆ ਸਾਰਾ ਬਾਈ, ਅੰਦਰੋਂ ਵੀ ਨਵੀਂ ਪਈ ਆ ਸੱਤ।
ਓਕੇ ਓਕੇ।
ਲੈ, ਤੁਸੀਂ ਦੇਖ ਲਓ ਬਾਈ, ਸਟਿੱਪਣੀ ਸਟੁੱਪਣੀ ਜੈਕ ਜੁੱਕ ਸਾਰਾ ਕੁਛ ਬਾਈ ਓਕਣੀ ਪਿਆ
ਤੇ ਲੈ ਵਿੱਚੋਂ ਕੈਮਰਾ ਮਾਰ ਦੇ ਸੱਜਣਾ। ਆ ਹੈ ਓਏ। ਲੈ ਵੀ ਸੱਜਣੋ ਜਿਹੜੇ ਭਾਗਾਂ ਵਾਲੇ ਨੇ ਲੈਣੀ ਹੈ ਨਾ ਯਾਰ, ਯਾਦ ਹੀ ਰੱਖੂ ਬਈ।
ਆ ਬਾਈ। ਡਿੱਗੀ ਡੁੱਗੀ ਸਾਰੀ ਨਵੀਂ ਪਈ ਆ, ਸਾਫ ਹੈ ਨਾ, ਐ ਨਹੀਂ ਹੈਗਾ ਕਿਤੋਂ ਵੀ ਕੋਈ ਕਮੀ ਪੇਸ਼ੀ ਤਾਂ ਹੈ ਹੀ ਨਹੀਂ ਬਈ, ਆਪਾਂ ਕਿਹੜਾ ਊਂ ਵੇਚਦੇ ਆ।
ਕਿਆ ਬਾਤਾਂ ਨੇ ਯਾਰ। ਹੂੰ ਤੇ ਵੀਰੇ ਇਹ ਗੱਡੀ ਕਿਵੇਂ ਓਨਰ ਆ ਗੱਡੀ ਸੱਚ?
ਮੈਂ ਤਾਂ ਹੁਣ ਆਇਆ ਵੀ ਮੈਂ ਦੋ ਕੀ ਕਰਨੀਆਂ ਨੇ।
ਇਹ ਸੈਕੰਡ ਓਨਰ ਹੈ।
ਇਹ ਸੈਕਿੰਡ ਆ ਬਾਈ। ਹਾਂਜੀ,
ਓਕੇ, 50,090 ਕਿਲੋਮੀਟਰ ਟੋਟਲ ਚੱਲੀ ਹੋਈ ਆ।
ਟੋਟਲ ਚੱਲੀ ਹੋਈ ਆ ਜੀ।
ਤੇ ਵੀਰੇ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਇਹਦਾ ਮੁੱਲ ਬਾੜੀ ਕੀ ਆ?
ਹਾਂਜੀ, ਹੁਣ ਤੁਸੀਂ ਆ ਕੇ ਤੁਸੀਂ ਜਿੰਨੇ ਕੁ ਮਰਜ਼ੀ ਦਵਾ ਦਿਓ, ਤੁਸੀਂ ਤਾਂ ਰੋਜ਼ ਗੱਡੀਆਂ ਦਾ ਕਰਦੇ ਹੋ, ਸਾਨੂੰ ਕਿਹੜਾ ਪਤਾ ਬਾਈ ਕਿੰਨੇ ਕੁ ਦੀ ਆ।
ਫਿਰ ਐਂ ਕਰ ਹੁਣ ਉੱਪਰਲਾ 40 ਤੇ ਚੱਕ ਦੇ, 9 ਲੱਖ ਡਿਮਾਂਡ ਕਰ ਲਾ।
9 ਕੁ ਕਰ ਲਈਏ, ਚੱਲ 9 ਲੱਖ ਕਰ ਦੋ ਬਾਈ ਹੁਣ।
ਹਾਂ ਲੈ ਮਿੱਤਰੋ, ਕਿਉਂਕਿ ਲੈਣ ਵਾਲੇ ਭਰਾ ਦਾ ਵੀ ਫਾਇਦਾ ਹੋਵੇ ਯਾਰ ਹਨਾ। ਸਿਰਫ 9 ਲੱਖ ਰੁਪਏ ਡਿਮਾਂਡ ਆ।
ਹੋਰ ਆਪਾਂ ਨੂੰ ਤਾਂ ਇੰਨਾ ਹੁਣ ਪਤਾ ਨਹੀਂ ਬਾਈ, ਨਾ ਆਪਣਾ ਵੇਚਣ ਦਾ ਕੰਮ ਆ ਨਾ ਲੈਣ ਦਾ ਹੈ।
ਹਸਾ
ਆਪਾਂ ਤਾਂ ਬਸ ਹੁਣ ਉਹ ਗੱਡੀ ਲੈ ਲਈ ਕੀਆ ਤੇ ਜਵਾਕ ਕੀਆ, ਕੀਆ ਲੈ ਲਓ, ਕੀਆ ਲੈ ਲਈ। ਇਹ ਹੁਣ ਇਹ ਬਾਈ ਕਹਿੰਦਾ ਥੋੜੀ ਜਿਹੀ ਨੀਵੀਂ ਆ ਬਸ, ਕਹਿੰਦੇ ਉੱਚੀ ਗੱਡੀ ਲਓ।
ਜਵਾਕ ਡਰਦੇ ਸੀ, ਕਹਿੰਦੇ ਨੀਵੀਂ ਗੱਡੀ ਆ। ਓਕੇ, ਵੀ ਆਪਾਂ ਉੱਚੀ ਗੱਡੀ ਲੈਣੀ ਆ।
ਇੱਕ ਥੋੜਾ ਜਿਹਾ ਮੈਨੂੰ ਤੇ ਆਟੋਮੈਟਿਕ ਦਾ ਵੀਰੇ, ਵੀ ਆਟੋਮੈਟਿਕ ਲੈਣੀ ਆ।
ਅੱਛਾ ਓਕੇ।
ਹਾਂ, ਇਹ ਮੈਨੂਅਲ ਆ।
ਤੇ ਮਿੱਤਰ ਪਿਆਰਿਓ ਬਾਈ ਨਾ ਇੰਗਲੈਂਡ ਚੋਂ ਆਇਆ, ਜਿਵੇਂ ਮੈਂ ਪਹਿਲਾਂ ਹੀ ਦੱਸਤਾ ਸੀ, ਨਾਂ ਬਾਈ ਦਾ ਨਸੱਤਰਾ, ਪਿੰਡ ਸੰਦਰੌਲੀ ਆ। ਤੇ ਵੀਰੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ।
ਬਿਲਕੁਲ ਜੀ। 9921900022, 99219 3022 ਬਾਈ।
ਹਾਂ 3022।
ਹਾਂਜੀ ਬਾਈ।
ਤੇ ਲਓ ਮਿੱਤਰ ਪਿਆਰਿਓ ਇਹ ਬਾਈ ਦਾ ਨੰਬਰ ਹੈ ਤੇ Verna ਹੈਗੀ ਆ 20 ਮਾਡਲ, ਟੌਪ ਮਾਡਲ ਆ ਸੱਜਣੋ।
ਬਿਲਕੁਲ 20 ਮਾਡਲ, ਹਾਂਜੀ।
ਜਿਹੜੇ ਵੀ ਭਰਾ ਨੇ ਲੈਣੀ ਹੈ ਨਾ, ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਇੰਨਾ ਸੋਹਣਾ ਗਿਫਟ ਯਾਰ ਤੁਹਾਨੂੰ ਲੱਭਣ ਦੇ ਵਿੱਚ ਬੜੀ ਪ੍ਰੋਬਲਮ ਆਊ, ਅੱਵਲ ਤਾਂ ਲੱਭਣਾ ਨਹੀਂ, ਮਿਲਦਾ ਵੀ ਨਹੀਂ, ਹਨਾ?
ਲੱਭਦੀਆਂ ਨੇ ਸਾਫ਼ ਗੱਡੀਆਂ ਬਾਈ, ਲੱਭਦੀਆਂ ਨੇ। ਮੈਂ ਵੀ ਬਹੁਤ ਔਖੀ ਲੱਭੀ ਤੀ ਬਾਈ, ਬਹੁਤ ਔਖੀ ਲੱਭੀ।
ਹਾਂ, ਪਰ ਜਿਹੜੇ ਭਰਾ ਨੇ ਲੈਣੀ ਹੈ ਸੱਜਣੋ, ਤੁਹਾਡਾ ਸਮਾਂ ਖਰਾਬ ਨਹੀਂ ਕਰਨਾ, ਸਪੈਸ਼ਲ ਗਿਫਟ ਤੁਹਾਡੇ ਵਾਸਤੇ ਵੀਡੀਓ ਕਰਨ ਗਿਆ, ਸੰਪਰਕ ਕਰ ਲਿਓ। ਮੇਲਾ ਲੁੱਟਣ ਵਾਲਾ ਕੰਮ ਹੈ, ਜਿਹੜਾ ਭਾਗਾਂ ਵਾਲਾ ਹੋਊਗਾ ਤਾਂ ਫਿਰ ਉਹ ਛੇਤੀ ਗੱਡੀ ਦਾ ਮਾਲਕ ਬਣ ਜਾਊਗਾ। ਕਰ ਲਓ ਸੰਪਰਕ, ਨੰਬਰ ਸਕਰੀਨ ਤੇ ਆ, ਪਿੰਡ ਸੰਦਰੌਲੀ ਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਖੜੇ ਆ, ਤਹਿਸੀਲ ਨਾਭਾ ਪੈ ਜਾਂਦੀ ਆ।
ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ।
ਕਰ ਲਓ ਸੰਪਰਕ ਸੱਜਣੋ, ਮਿਹਰਬਾਨੀ, ਧੰਨਵਾਦ।
ਠੀਕ ਆ ਬਾਈ, ਧੰਨਵਾਦ ਜੀ।